ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਬਦਲਦੇ ਮੌਸਮ ਦੇ ਵਿੱਚ ਅੱਜ ਕੱਲ੍ਹ ਹੱਡ ਗੋਡੇ ਵੀ ਜ਼ਿਆਦਾ ਦੁਖਦੇ ਹੈ ਜੀ, ਆਪਣਾ ਸਰੀਰ ਟੁੱਟਣ ਲੱਗ ਜਾਂਦਾ ਹੈ। ਮੌਸਮ ਦੇ ਹਿਸਾਬ ਨਾਲ ਆਪਾਂ ਨੂੰ ਮਤਲਬ ਕਈ ਦਿੱਕਤਾਂ ਆਉਣ ਲੱਗ ਜਾਂਦੀਆਂ ਨੇ, ਖਾਂਸੀ ਜ਼ੁਕਾਮ ਵੀ ਜ਼ਿਆਦਾ ਹੋਣ ਲੱਗ ਜਾਂਦਾ ਹੈ ਨਾ। ਇਹਦੀ ਇੱਕੋ ਹੀ ਤੋੜ ਹੈ ਜੀ, ਜਿਹੜਾ ਕਿ ਆਪਾਂ ਗੋਲਡਨ ਟੀ ਤੇ ਪਹਿਲਾਂ ਵੀ ਦੱਸੀ ਹੋਈ ਹੈ, ਬਣਾ ਕੇ ਤੁਹਾਨੂੰ ਦਿਖਾਈ ਵੀ ਹੋਈ ਹੈ, ਪਰ ਮੈਂ ਜੇ ਕਿਸੇ ਦੀ ਕਾਲ ਆਉਂਦੀ ਹੈ ਮੈਂ ਦੱਸਦੀ ਵੀ ਹੈਗੀ ਹਾਂ, ਤੇ ਮੈਂ ਤੁਹਾਨੂੰ ਫਿਰ ਵੀ ਦੁਬਾਰਾ ਇਹ ਵੀਡੀਓ ਰਿਪੀਟ ਕਰਨ ਲੱਗੀ ਹਾਂ ਤਾਂ ਕਿ ਤੁਹਾਨੂੰ ਜਿਹਨੂੰ ਨਹੀਂ ਪਤਾ ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਆਪਾਂ ਨੇ ਇਹ ਤਿਆਰ ਕਿਵੇਂ ਕਰਨੀ ਹੈਗੀ ਹੈ। ਆਪਾਂ ਕੀ ਕਰਨਾ ਜੀ, ਇੱਕ ਕੱਪ ਦੁੱਧ ਦਾ ਲੈ ਲੈਣਾ, ਉਹਦੇ ਵਿੱਚ ਤੁਸੀਂ ਇੱਕ ਕੱਪ ਦੁੱਧ ਦੇ ਵਿੱਚ ਥੋੜਾ ਜਿਹਾ ਪਾਣੀ ਪਾ ਲਓ ਤਾਂ ਕਿ ਇਹ ਇਹਨੇ ਰਿੱਝਣਾ ਵੀ ਹੈਗਾ ਜੀ, ਫਿਰ ਇਹ ਜ਼ਿਆਦਾ ਸੰਘਣਾ ਹੋ ਜਾਂਦਾ, ਫਿਰ ਆਪਣੇ ਤੋਂ ਪੀ ਨਹੀਂ ਹੁੰਦਾ ਹੈਗਾ। ਇੱਕ ਕੱਪ ਤੁਸੀਂ ਦੁੱਧ ਦਾ ਲੈ ਲਓ, ਥੋੜਾ ਜਿਹਾ ਉਹਦੇ ਵਿੱਚ ਪਾਣੀ ਪਾ ਲਓ। ਤੇ ਹੁਣ ਕੱਚੀ ਹਲਦੀ ਸ਼ੁਰੂ ਹੋ ਗਈ ਜੀ, ਅਗਰ ਕਿਸੇ ਨੂੰ ਨਹੀਂ ਮਿਲਦੀ ਤਾਂ ਤੁਸੀਂ ਗੱਠੀਆਂ ਵਾਲੀ ਹਲਦੀ ਲਿਆਓ, ਜਿਹੜੀ ਕਿ ਦੇਸੀ ਆਉਂਦੀ ਹੈ, ਜਿਹਦੀਆਂ ਕਿ ਐਡੀਆਂ ਐਡੀਆਂ ਗੱਠੀਆਂ ਜਿਹੀਆਂ ਹੁੰਦੀਆਂ ਨੇ, ਉਹ ਤੁਸੀਂ ਰਗੜ ਕੇ ਹਲਦੀ ਤਿਆਰ ਕਰ ਸਕਦੇ ਹੋ। ਆਪਾਂ ਨੇ ਕੀ ਕਰਨਾ ਜੀ, ਇੱਕ ਕੱਪ ਦੁੱਧ ਦੇ ਵਿੱਚ ਚਮਚੇ ਦਾ ਚੌਥਾ ਹਿੱਸਾ ਉਹ ਹਲਦੀ ਪਾ ਦੇਣੀ ਹੈਗੀ ਹੈ। ਅਗਰ ਤੁਸੀਂ ਗਿੱਲੀ ਹਲਦੀ ਲੈ ਕੇ ਆਂਦੀ ਹੈ, ਹਰੀ ਹਲਦੀ ਲੈ ਕੇ ਆਂਦੀ ਹੈ, ਤਾਂ ਤੁਸੀਂ ਉਹਦਾ ਇੱਕ ਛੋਟਾ ਜਿਹਾ ਸਲਾਈਸ ਕੱਟੋ ਜੀ, ਉਹਨੂੰ ਕੱਦੂਕਸ ਕਰ ਲਓ ਦੁੱਧ ਦੇ ਵਿੱਚ। ਆਪਾਂ ਹਲਦੀ ਪਾ ਲਈ ਜੀ ਇਹਦੇ ਵਿੱਚ। ਦੂਜਾ ਆਪਾਂ ਕੀ ਕਰਨਾ ਹੈਗਾ, ਇੱਕ ਇਲਾਇਚੀ ਤੇ ਥੋੜੀ ਜਿਹੀ ਦਾਲਚੀਨੀ, ਥੋੜੀ ਜਿਹੀ ਦਾਲਚੀਨੀ ਪਾਉਣੀ, ਜਾਣੀ ਕਿ ਉਂਗਲ ਦਾ ਅੱਧਾ ਕੁ ਹਿੱਸਾ ਆਪਾਂ ਦਾਲਚੀਨੀ ਪਾਉਣੀ ਹੈ ਜੀ। ਤੇ ਇਹਦੇ ਵਿੱਚ ਨਾ ਆਪਾਂ ਨੇ ਕੀ ਕਰਨਾ ਜੀ, ਦੋ ਕਾਲੀਆਂ ਮਿਰਚਾਂ ਪਾਉਣੀਆਂ ਨੇ। ਕਾਲੀਆਂ ਮਿਰਚਾਂ ਪਾਉਣੀਆਂ ਬਹੁਤ ਜ਼ਰੂਰੀ ਹੈ, ਅਗਰ ਆਪਾਂ ਨਹੀਂ ਪਾਉਂਦੇ ਤਾਂ ਆਪਾਂ ਨੂੰ ਹਲਦੀ ਵੀ ਕੋਈ ਅਸਰ ਨਹੀਂ ਕਰਦੀ ਜੀ, ਬਾਥਰੂਮ ਰਾਹੀਂ ਬਾਹਰ ਨਿਕਲ ਜਾਂਦੀ ਹੈਗੀ ਹੈ, ਆਪਣੀ ਬੋਡੀ ਦੇ ਵਿੱਚ ਸਮਾਉਂਦੀ ਨਹੀਂ ਹੈਗੀ। ਆਪਾਂ ਇੱਕ ਇਲਾਇਚੀ ਪਾ ਲਈ ਜੀ, ਥੋੜੀ ਜਿਹੀ ਦਾਲਚੀਨੀ ਪਾ ਲਈ, ਦੋ ਵਿੱਚ ਕਾਲੀਆਂ ਮਿਰਚਾਂ ਪਾ ਲਈਆਂ। ਇਹਨਾਂ ਤਿੰਨਾਂ ਚੀਜ਼ਾਂ ਨੂੰ ਰਗੜ ਕੇ ਚੰਗੀ ਤਰ੍ਹਾਂ ਤੁਸੀਂ ਤੇ ਉਸ ਦੁੱਧ ਦੇ ਵਿੱਚ ਪਾ ਲਓ ਜਿਹਦੇ ਵਿੱਚ ਆਪਣੀ ਹਲਦੀ ਉਬਲੀ ਜਾਂਦੀ ਹੈਗੀ ਹੈ। ਠੀਕ ਹੈ ਜੀ, ਉਹਦੇ ਵਿੱਚ ਤੁਸੀਂ ਇਹ ਸਮਾਨ ਪਾ ਲਓ। ਇਹ ਜਦੋਂ ਚੰਗੀ ਤਰ੍ਹਾਂ ਉਬਾਲੇ ਖਾ ਗਿਆ ਜੀ, ਚੰਗੀ ਤਰ੍ਹਾਂ ਇਹ ਰਿੱਝ ਗਿਆ, ਤਾਂ ਤੁਸੀਂ ਇਹਦੇ ਵਿੱਚ ਹਿਸਾਬ ਮੁਤਾਬਕ ਮਿੱਠਾ ਪਾ ਲਓ, ਜਾਣੀ ਕਿ ਮਿਸ਼ਰੀ ਪਾ ਲਓ, ਧਾਗਾ ਮਿਸ਼ਰੀ। ਅਗਰ ਕਿਸੇ ਨੂੰ ਸ਼ੂਗਰ ਹੈ, ਮੈਂ ਦੱਸ ਦਿਆਂ ਜੀ ਤੁਹਾਨੂੰ, ਉਹ ਸ਼ੂਗਰ ਵਾਲੇ ਮਿਸ਼ਰੀ ਵਿੱਚ ਚੀਨੀ ਮਤਲਬ ਕਿ ਨਾ ਪਾਉਣ, ਕੋਈ ਮਿੱਠਾ ਨਾ ਪਾਉਣ, ਉਹ ਬਿਨਾਂ ਮਿੱਠੇ ਤੋਂ ਪੀ ਸਕਦੇ ਜੀ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਕਰਦੀ ਹੈਗੀ ਇਹ। ਅਗਰ ਨਹੀਂ ਸ਼ੂਗਰ ਤੁਹਾਨੂੰ ਤਾਂ ਤੁਸੀਂ ਥੋੜਾ ਜਿਹਾ ਮਿੱਠਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਦੁੱਧ ਨੂੰ ਉਬਾਲ ਲਓ। ਚੰਗੀ ਤਰ੍ਹਾਂ ਜਦੋਂ ਕੜ੍ਹ ਗਿਆ, ਉਹਨੂੰ ਤੁਸੀਂ ਕੱਪ ਦੇ ਵਿੱਚ ਕਿਸੇ ਬਾਟੀ ਦੇ ਵਿੱਚ ਪੁਣ ਲਓ। ਪੁਣ ਕੇ ਜੀ ਜਦੋਂ ਉਹ ਆਪਾਂ ਨੂੰ ਪਤਾ ਲੱਗ ਗਿਆ ਵੀ ਇਹ ਤੀਹ ਡਿਗਰੀ ਟੈਂਪਰੇਚਰ ਤੇ ਰਹਿ ਗਿਆ, ਜਾਣੀ ਕਿ ਮੇਰੇ ਕਹਿਣ ਦਾ ਮਤਲਬ ਵੀ ਉਹ ਪੀਣ ਵਾਲਾ ਹੋ ਗਿਆ, ਜ਼ਿਆਦਾ ਗਰਮ ਨਹੀਂ ਹੈਗਾ, ਆਪਣੇ ਪੀਣ ਵਾਲਾ ਹੋ ਗਿਆ। ਫਿਰ ਆਪਾਂ ਨੇ ਕੀ ਕਰਨਾ ਹੈ ਜੀ, ਵਧੀਆ ਕੰਪਨੀ ਦਾ ਓਇਲੀ ਵੋਲ ਲੈਣਾ ਹੈਗਾ। ਵਧੀਆ ਕੰਪਨੀ ਦਾ ਓਇਲੀ ਵੋਲ ਲਿਆਓ ਤੁਸੀਂ, ਕੇਰਾ ਛੋਟਾ ਡੱਬਾ ਲਿਆਓ ਜੀ, ਫਿਰ ਤੁਸੀਂ ਵੱਡਾ ਲਿਆਇਓ, ਆਪਦੇ ਹਿਸਾਬ ਮੁਤਾਬਕ ਲਿਆਇਓ, ਓਇਲੀ ਵੋਲ ਲਿਆਓ ਤੁਸੀਂ। ਉਦੋਂ ਫਿਰ ਤੁਸੀਂ ਕੀ ਕਰਨਾ, ਪੰਜ ਐਮ ਐਲ ਉਹਦੇ ਵਿੱਚ ਓਇਲੀ ਵੋਲ ਪਾ ਕੇ ਤੇ ਤੁਸੀਂ ਇਹ ਰਾਤ ਨੂੰ ਸੌਣ ਲੱਗਿਆ ਪੀ ਲੈਣਾ ਹੈਗਾ। ਜਦੋਂ ਤੁਸੀਂ ਦਸ ਪੰਦਰਾਂ ਦਿਨ ਇਹਨੂੰ ਲਗਾਤਾਰ ਪੀਓਗੇ ਤਾਂ ਦੇਖੋ ਤੁਹਾਨੂੰ ਕਿੱਡਾ ਸੋਹਣਾ ਰਿਜ਼ਲਟ ਆਉਂਦਾ ਜੀ ਇਹਦਾ, ਬਹੁਤ ਸੋਹਣਾ ਰਿਜ਼ਲਟ ਆਉਂਦਾ ਹੈਗਾ ਇਹਦਾ। ਤੁਸੀਂ ਇੱਕ ਵਾਰੀ ਇਹਨੂੰ ਅਜਮਾਓ ਤੇ ਜਿਵੇਂ ਤੁਹਾਡੇ ਜੋੜ ਦੁਖਦੇ ਆ ਜਾਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ ਸਰੀਰ ਨੂੰ, ਤਾਂ ਇਹਨੇ ਤੁਹਾਨੂੰ ਬਿਲਕੁਲ ਠੀਕ ਕਰ ਦੇਣਾ ਹੈਗਾ।
ਤੇ ਇਹਨੇ ਤੁਹਾਨੂੰ ਤੰਦਰੁਸਤ ਕਰ ਦੇਣਾ ਜੀ। ਤੁਸੀਂ ਇਹ ਮੇਰੇ ਦੱਸਿਆ ਹੋਇਆ ਨੁਸਖਾ ਅਪਣਾਓ ਤੇ ਪਲੀਜ਼ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ।